ਕਿ ਜਿਹੜੇ ਮੁੰਡਿਆਂ ਨੂੰ ਮਾਰਿਆ ਗਿਆ, ਇਹਨਾਂ ਦਾ ਕੀ ਕਸੂਰ ਸੀ ਇਸ ਪੂਰੇ ਘਟਨਾਕ੍ਰਮ ਦੇ ਵਿੱਚ? ਜੇ ਜੱਗੇ ਪੱਤੂ ਦਾ ਰੌਲਾ ਸੀ, ਰੰਜਿਸ਼ ਸੀ, ਪ੍ਰੇਮ ਢਿੱਲੋਂ ਦੀ ਕੋਈ ਇਨਵੋਲਵਮੈਂਟ ਸੀ ਜਾਂ ਨਹੀਂ ਸੀ? ਮਹਿਕ ਪੰਡੋਰੀ ਕਿਸ ਦੇ ਕਹੇ ਤੇ ਵੀਡੀਓ ਪਾ ਰਿਹਾ ਸੀ, ਨਹੀਂ ਪਾ ਰਿਹਾ ਸੀ? ਮਹਿਕ ਪੰਡੋਰੀ ਦੇ ਨਾਲ ਕਿਸ ਨੇ ਵਧੀਕੀ ਕੀਤੀ, ਜੋ ਕਿ ਟੀਵੀ ਉੱਤੇ ਸ਼ਰੇਆਮ ਦੇਖੀ ਗਈ, ਉਸ ਵਿੱਚ ਅਰਸ਼ ਕੁੱਲਾ ਨਜ਼ਰ ਆਉਂਦਾ ਪਿਆ ਹੈ। ਜੈਸ ਧਾਲੀਵਾਲ ਤੇ ਇਸ ਦੇ ਪਿੱਛੇ ਹੋਣ ਦੀ ਪੂਰੀ ਸੰਭਾਵਨਾ ਹੈ। ਇੱਕ ਬਹੁਤ ਹੀ ਮੰਦਭਾਗੀ ਘਟਨਾ ਸੀ। ਇਸ ਉੱਤੇ ਪੁਲਿਸ ਨੂੰ ਕਾਰਵਾਈ ਕਰਕੇ ਇਹ ਸਾਰੇ ਜਿਹੜੇ ਲੋਕ ਹੈਗੇ ਨੇ, ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਪਾਉਣਾ ਚਾਹੀਦਾ ਸੀ। ਇਸ ਤਰੀਕੇ ਦੀ ਬਦਸਲੂਕੀ ਕਿਸੇ ਵੀ ਵਿਅਕਤੀ ਦੇ ਨਾਲ ਕਰਨਾ, ਉਸ ਤੋਂ ਪਹਿਲਾਂ ਮਹਿਕ ਪੰਡੋਰੀ ਉੱਤੇ ਵੀ ਕਾਰਵਾਈ ਬਣਦੀ ਸੀ। ਇਹ ਪਿਛਲੇ ਦੋ ਢਾਈ ਮਹੀਨੇ ਤੋਂ ਜੋ ਕਾਟੋ ਕਲੇਸ਼ ਚੱਲਦਾ ਪਿਆ ਸੋਸ਼ਲ ਮੀਡੀਆ ਉੱਤੇ, ਇੱਕ ਦੂਸਰੇ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ, ਵੰਗਾਰਿਆ ਜਾ ਰਿਹਾ ਹੈ, ਪ੍ਰੋਵੋਕੇਟਿਵ ਵੀਡੀਓਜ਼ ਪਾਏ ਜਾ ਰਹੇ ਨੇ, ਇੱਕ ਦੂਸਰੇ ਦੀ ਮਾਰ ਕੁਟਾਈਆਂ ਕੀਤੀਆਂ ਜਾ ਰਹੀਆਂ ਨੇ, ਇਹ ਦੋ ਢਾਈ ਮਹੀਨਿਆਂ ਦੌਰਾਨ ਜੋ ਕੁਝ ਵੀ ਹੁੰਦਾ ਰਿਹਾ, ਉਸ ਦੇ ਵਿੱਚ ਜੇ ਕੋਈ ਚੀਜ਼ ਮੈਨੂੰ ਨਦਾਰਦ ਨਜ਼ਰ ਆਈ, ਐਬਸੈਂਟ ਨਜ਼ਰ ਆਈ, ਉਹ ਸੀ ਪੁਲਿਸ ਦੀ ਭੂਮਿਕਾ, ਜਿਸ ਦਾ ਅਕਸਰ ਰੋਲ ਆਪਾਂ ਦੇਖਿਆ ਨਾ ਕਿ ਛੋਟੀ ਜੀ ਇੱਕ ਫੋਟੋ ਵੀ ਕਿਸੇ ਨੌਜਵਾਨ ਨੇ ਕੋਈ ਪਿਸਤੌਲ ਜਾਂ ਕਿਸੇ ਬੰਦੂਕ ਦੇ ਨਾਲ ਆਪਣੀ ਪਾਤੀ ਸੋਸ਼ਲ ਮੀਡੀਆ ਉੱਤੇ, ਉਸ ਉੱਤੇ ਵੀ ਕਿਸੇ ਸਮੇਂ ਪਰਚੇ ਦਰਜ ਕੀਤੇ ਗਏ। ਲੇਕਿਨ ਇੰਨੀਆਂ ਪ੍ਰੋਵੋਕੇਟਿਵ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ, ਇੰਨਾ ਭੜਕਾਊ ਜਿਹੜਾ ਸਮਾਨ ਪੈ ਰਿਹਾ ਸੀਗਾ, ਇੱਕ ਦੂਸਰੇ ਦੇ ਖਿਲਾਫ ਰੰਜਿਸ਼ਾਂ ਵੱਧ ਰਹੀਆਂ ਸੀ, ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਇਸ ਤਰੀਕੇ ਦੇ ਵੀਡੀਓ ਬਣਾਉਣ ਵਾਲੇ, ਨਾ ਤਾਂ ਮਹਿਕ ਪੰਡੋਰੀ ਦੇ ਖਿਲਾਫ ਕਾਰਵਾਈ ਹੋਈ, ਨਾ ਜੈਸ ਧਾਲੀਵਾਲ ਦੇ ਖਿਲਾਫ ਕਾਰਵਾਈ ਹੋਈ, ਨਾ ਹੀ ਅਰਸ਼ ਕੁੱਲੇ ਦੇ ਖਿਲਾਫ ਕਾਰਵਾਈ ਹੋਈ, ਜੋ ਕਿ ਹੋਣੀ ਬਣਦੀ ਸੀ, ਖਾਸ ਤੌਰ ਤੇ ਉਸ ਵਕਤ ਜਦੋਂ ਕਿ ਮਹਿਕ ਪੰਡੋਰੀ ਦੀ ਮਾਰਕੁੱਟ ਦੇ ਵੀਡੀਓ ਦੇ ਵਿੱਚ ਅਰਸ਼ ਕੁੱਲੇ ਨੂੰ ਵੇਖਿਆ ਜਾ ਰਿਹਾ ਸੀ। ਇਸ ਤੋਂ ਇਲਾਵਾ ਜੱਗੇ ਪੱਟੂ ਅਤੇ ਪੰਜਾਬੀ ਗਾਇਕ ਪ੍ਰੇਮ ਢਿੱਲੋਂ ਦੀ ਕੀ ਭੂਮਿਕਾ ਹੈ? ਕਿਉਂਕਿ ਉਹ ਜਿਹੜੀ ਵੀਡੀਓਜ਼, ਉਹ ਪੁਰਾਣੀਆਂ ਵੀਡੀਓਜ਼ ਨੇ, ਕਿ ਵਾਕਈ ਗਾਇਕ ਸੋਸ਼ਲ ਮੀਡੀਆ ਉੱਤੇ ਐਕਟਿਵ ਲੋਕਾਂ ਦੀ ਵਰਤੋਂ ਕਰਕੇ ਇੱਕ ਦੂਸਰੇ ਦੇ ਖਿਲਾਫ ਵੀਡੀਓ ਪਵਾ ਰਹੇ ਨੇ, ਪਵਾ ਸਕਦੇ ਨੇ, ਜਾਂ ਫਿਰ ਉਹਨਾਂ ਦੇ ਨਾਂ ਵਰਤੇ ਜਾ ਰਹੇ ਨੇ।